ਨਿਖਿਲ ਭਾਟੀਆ ਦੀ ਯਾਦ ਵਿੱਚ ਭਾਟੀਆ ਪਰਿਵਾਰ ਵੱਲੋਂ ਸਵਰਗ ਆਸ਼ਰਮ ਸ਼ਾਹਕੋਟ ਲਈ ਸ਼ਵ ਵਾਹਨ ਭੇਟ। ਸਵਰਗ ਸਵਰਗੀ ਨਿਖਿਲ ਭਾਟੀਆ ਦੀ ਯਾਦ ਵਿੱਚ ਉਹਨਾਂ ਦੀ ਮਾਤਾ ਸ਼੍ਰੀਮਤੀ ਪ੍ਰੇਮਲਤਾ ਅਤੇ ਪਿਤਾ ਸੁਰਿੰਦਰ ਕੁਮਾਰ ਵੱਲੋਂ ਹੰਸ ਪਰਿਵਾਰ ਦੇ ਸਹਿਯੋਗ ਨਾਲ ਸਵਰਗ ਆਸ਼ਰਮ ਮੋਗਾ ਰੋਡ ਸ਼ਾਹਕੋਟ ਦੀ ਕਮੇਟੀ ਨੂੰ ਸਾਢੇ ਗਿਆਰਾਂ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਇਆ ਸ਼ਵ ਵਾਹਨ ਗੱਡੀ ਭੇਟ ਕੀਤਾ ਗਿਆ। ਇਸ ਮੌਕੇ ਕਰਵਾਏ ਗਏ ਸਮਾਗਮ ਦੌਰਾਨ ਬੀਬੀ ਰਣਜੀਤ ਕੌਰ ਕਾਕੜ ਕਲਾਂ, ਡਾਇਰੈਕਟਰ ਇਨਫੋਟੈਕ ਪੰਜਾਬ ਅਤੇ ਗੁਲਜ਼ਾਰ ਸਿੰਘ ਥਿੰਦ, ਪ੍ਰਧਾਨ ਨਗਰ ਪੰਚਾਇਤ ਸ਼ਾਹਕੋਟ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਪੰਡਿਤ ਵੱਲੋਂ ਪੂਜਾ ਕੀਤੀ ਗਈ, ਉਪਰੰਤ ਭਾਈ ਯੋਗਾ ਸਿੰਘ ਵੱਲੋਂ ਅਰਦਾਸ ਕੀਤੀ ਗਈ। ਇਸ ਮੌਕੇ ਸਵਰਗ ਆਸ਼ਰਮ ਸ਼ਾਹਕੋਟ ਦੇ ਪ੍ਰਧਾਨ ਅੰਮ੍ਰਿਤ ਲਾਲ ਕਾਕਾ ਨੇ ਕਿਹਾ ਕਿ ਮਨੁੱਖ ਦਾ ਅੰਤਿਮ ਘਰ ਸਵਰਗ ਆਸ਼ਰਮ ਹੈ ਅਤੇ ਸ਼੍ਰੀਮਤੀ ਪ੍ਰੇਮਲਤਾ ਵੱਲੋਂ ਸਵਰਗ ਆਸ਼ਰਮ ਲਈ ਆਪਣੇ ਲੜਕੇ ਨਿਖਿਲ ਭਾਟੀਆ ਦੀ ਯਾਦ ਵਿੱਚ ਸ਼ਵ ਵਾਹਨ ਅਤੇ ਟਾਈਲਾਂ ਲਗਵਾਉਣ ਲਈ ਪੰਜਾਹ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਭੇਟ ਕਰਕੇ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਹੈ। ਇਸ ਮੌਕੇ ਬੀਬੀ ਰਣਜੀਤ ਕੌਰ ਕਾਕੜ ਕਲਾਂ, ਡਾਇਰੈਕਟਰ ਇਨਫੋਟੈਕ ਪੰਜਾਬ ਨੇ ਕਿਹਾ ਕਿ ਭਾਟੀਆ ਤੇ ਹੰਸ ਪਰਿਵਾਰ ਹਮੇਸ਼ਾ ਹੀ ਲੋਕਾਂ ਦੀ ਸੇਵਾ ਵਿੱਚ ਤਤਪਰ ਰਹਿੰਦਾ ਹੈ ਅਤੇ ਸ਼੍ਰੀਮਤੀ ਪ੍ਰੇਮਲਤਾ ਵੱਲੋਂ ਜੋ ਵੀ ਉਪਰਾਲਾ ਕੀਤਾ ਗਿਆ ਹੈ, ਉਸ ਨਾਲ ਸ਼ਾਹਕੋਟ ਇਲਾਕੇ ਨੂੰ ਵੱਡੀ ਸਹੂਲਤ ਮਿਲੇਗੀ। ਇਸ ਮੌਕੇ ਸਵਰਗ ਆਸ਼ਰਮ ਕਮੇਟੀ ਵੱਲੋਂ ਪ੍ਰੇਮਲਤਾ ਭਾਟੀਆ ਤੇ ਚੇਅਰਮੈਨ ਬੀਬੀ ਰਣਜੀਤ ਕੌਰ ਕਾਕੜ ਕਲਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਭਾਟੀਆ ਪਰਿਵਾਰ ਅਤੇ ਹੰਸ ਪਰਿਵਾਰ ਵੱਲੋਂ ਸਵਰਗ ਆਸ਼ਰਮ 'ਚ ਨਿਖਿਲ ਭਾਟੀਆ ਦੀ ਯਾਦ ਵਿੱਚ ਵੱਖ-ਵੱਖ ਪ੍ਰਕਾਰ ਦੇ ਬੂਟੇ ਵੀ ਲਗਾਏ ਗਏ। ਰਿਪੋਰਟਰ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਜੈ ਸ਼੍ਰੀ ਰਾਮ ਜੀ। ਅੱਜ ਸਵਰਗ ਆਸ਼ਰਮ ਸ਼ਮਸ਼ਾਨ ਘਾਟ ਮੋਗਾ ਰੋਡ ਦੇ ਵਿੱਚ ਨਿਖਿਲ ਭਾਟੀਆ ਦੀ ਯਾਦ ਵਿੱਚ ਪ੍ਰੇਮਲਤਾ ਭਾਟੀਆ ਨੇ ਤੇ ਹੰਸ ਪਰਿਵਾਰ ਨੇ ਸਾਨੂੰ ਇੱਕ ਸ਼ਵ ਵਾਹਨ ਭੇਂਟ ਕੀਤਾ ਵਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਉਹਨਾਂ ਨੇ ਬੂਟੇ ਵੀ ਲਾਏ ਆ। ਅਸੀਂ ਇਹ ਵੀ ਸਾਰੇ ਸ਼ਹਿਰ ਨੂੰ ਬੇਨਤੀ ਕਰਦੇ ਹਾਂ, ਸਹਿਯੋਗ ਤਾਂ ਸਾਨੂੰ ਅੱਗੇ ਵੀ ਬਹੁਤ ਆ। ਹੁਣ ਟਾਇਲ ਲੱਗ ਰਹੀ ਆ ਸਾਰੇ ਸਵਰਗ ਆਸ਼ਰਮ ਦੇ ਵਿੱਚ। ਇਸ ਤੋਂ ਬ- ਬਾਅਦ ਇੱਕ ਅਸੀਂ ਸ਼ੈੱਡ ਪਾ ਰਹੇ ਹਾਂ ਫਾਈਬਰ ਦਾ ਬਹੁਤ ਵੱਡਾ, ਜਿਹਦੇ ਤੇ ਸੱਤ ਲੱਖ ਰੁਪਏ ਦੀ ਕੀਮਤ ਆ। ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਕਿ ਸਾਨੂੰ ਹੋਰ ਵੀ ਸਹਿਯੋਗ ਦਿਓ। ਸਹਿਯੋਗ ਤਾਂ ਅੱਗੇ ਵੀ ਬਹੁਤ ਆ, ਸਹਿਯੋਗ ਵੱਲੋਂ ਕਮੀ ਨਹੀਂ। ਤੇ ਮੈਂ ਨਿਖਿਲ ਭਾਟੀਆ ਦੇ ਪਰਿਵਾਰ ਦਾ, ਭੈ- ਭੈਣ ਪ੍ਰੇਮਲਤਾ ਦਾ ਤੇ ਹੰਸ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਆ। ਕਮੇਟੀ ਵੱਲੋਂ ਬਹੁਤ ਬਹੁਤ ਇਹਨਾਂ ਦਾ ਰਿਣੀ ਆ, ਜਿਨ੍ਹਾਂ ਨੇ ਸਾਡੀ ਲੋੜ ਨੂੰ ਮੁੱਖ ਰੱਖਦੇ ਹੋਏ ਸਾਨੂੰ ਕਰੀ।
ਅੱਜ ਅਸੀਂ ਇੱਥੇ ਸ਼ਾਹਕੋਟ ਦੇ ਵਿੱਚ ਇਕੱਠੇ ਹੋਏ ਹਾਂ ਸਵਰਗ ਧਾਮ ਦੇ ਵਿੱਚ। ਸਾਡੀ ਛੋਟੀ ਭੈਣ ਪ੍ਰੇਮਲਤਾ ਦਾ ਬੇਟਾ ਜਿਹੜਾ ਪਿਛਲੇ ਸਾਲ ਸਾਨੂੰ ਵਿਛੋੜਾ ਦੇ ਗਿਆ ਸੀ, ਉਸ ਭੈਣ ਨੇ ਆਪਣੇ ਸਰਕਾਰੀ ਨੌਕਰੀ ਕਰਦੀ ਸੀ, ਫੰਡ ਦੇ ਵਿੱਚੋਂ ਇਸ ਸਵਰਗ ਧਾਮ ਵਾਸਤੇ ਡੈੱਡ ਬੋਡੀ ਲਿਜਾਣ ਵਾਸਤੇ, ਲਿਆਉਣ ਵਾਸਤੇ ਸ਼ਮਸ਼ਾਨ ਘਾਟ ਦੇ ਵਿੱਚ ਗਿਆਰਾਂ ਲੱਖ ਦੀ ਗੱਡੀ ਭੇਂਟ ਕੀਤੀ ਆ, ਜਿਹੜੀ ਕਿ ਬਹੁਤ ਜ਼ਿਆਦਾ ਜ਼ਰੂਰਤ ਸੀ। ਜਿਵੇਂ ਕਿ ਮੇਰੀ ਪਹਿਲਾਂ ਵੀ ਗੱਲਬਾਤ ਹੋਈ ਆ, ਸਪੀਚ ਦੇ ਵਿੱਚ ਮੈਂ ਆਪਣੇ ਕਿਹਾ ਹੈ ਕਿ ਜ਼ਿੰਦਗੀ ਦੀਆਂ ਸਾਰੀਆਂ ਐਸ਼ ਆਰਾਮ ਦੀਆਂ ਚੀਜ਼ਾਂ ਅਸੀਂ ਖਰੀਦਦੇ ਹਾਂ ਤੇ ਅਸੀਂ ਇੱਧਰ ਕਦੀ ਧਿਆਨ ਹੀ ਨਹੀਂ ਦਿੰਦੇ, ਜਦਕਿ ਇਹ ਵੀ ਬਹੁਤ ਇੱਕ ਜ਼ਰੂਰੀ ਆ। ਬਾਰਿਸ਼ ਦਾ ਮੌਸਮ ਹੋਵੇ, ਗਰਮੀ ਦਾ ਮੌਸਮ ਹੋਵੇ, ਤਾਂ ਸਾਨੂੰ ਕਈ ਵਾਰੀ ਗਰੀਬ ਦੇ ਕੋਲ ਡੈੱਡ ਬੋਡੀ ਲਿਆਉਣ ਵਾਸਤੇ ਪੈਸਾ ਹੀ ਨਹੀਂ ਹੁੰਦਾ। ਇਹ ਇੱਕ ਅਮੁੱਲੀ ਸੇਵਾ ਹੈ ਜਿਹੜੀ ਸਾਡੀ ਭੈਣ ਨੇ ਕੀਤੀ ਹੈ। ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਸਾਰਿਆਂ ਵੱਲੋਂ। ਸਾਡਾ ਹੰਸ ਪਰਿਵਾਰ ਵੀ ਨਾਲ ਸੇਵਾ ਦੇ ਵਿੱਚ ਹਾਜ਼ਰ ਆ ਤੇ ਮੈਂ ਇਸ ਪਰਿਵਾਰ ਦੇ ਬਹੁਤ ਨੇੜੇ ਆ, ਇਸ ਕਰਕੇ ਮੈਂ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਈ ਹਾਂ। Thank you so much.